ਸ਼ੀਸ਼ੇ ਕੁੜਤਿਆਂ ਨੂੰ ਲਾਲ, ਸ਼ੀਸ਼ੇ ਕੁੜਤਿਆਂ ਨੂੰ ਲਾਲ, ਲੈਣ ਫੁਲਕਾਰੀਆਂ।
ਫੋਕਸ ਉੱਧਰ ਵੀ ਕਰ ਲਿਓ।
ਸ਼ੌਕੀਨ ਨਾਰੀਆਂ।
ਜਾਂ ਮਾਸੀ ਕੋਲ ਬੈਠ।
ਭਾਰੀ ਮੀਂਹ ਨਾਲ ਵਗੇ ਪਨਾਲੇ, ਗਲੀਆਂ 'ਚ ਹੋ ਗਿਆ ਗਾਰਾ। ਹਾਏ ਘਟਾ ਛਾਈ ਘਨਘੋਰ ਅੰਬਰ ਤੇ, ਘਟਾ ਛਾਈ ਘਨਘੋਰ ਅੰਬਰ ਤੇ, ਚਮਕੇ ਕੋਈ ਕੋਈ ਤਾਰਾ। ਹਾਏ ਕੱਚੀ ਪੀਹੀ ਦੇ ਪਰਲੇ ਮੋੜ ਤੇ, ਕੱਚੀ ਪੀਹੀ ਦੇ ਪਰਲੇ ਮੋੜ ਤੇ, ਮਿੱਤਰਾ ਤੇਰਾ ਚੁਬਾਰਾ। ਖਿੱਚ ਲੈ ਬਾਂਹ ਫੜ ਕੇ, ਭਾਗ ਦਿਆਂ ਦਿਲਦਾਰਾ, ਖਿੱਚ ਲੈ ਬਾਂਹ ਫੜ ਕੇ, ਖਿੱਚ ਲੈ ਬਾਂਹ ਫੜ ਕੇ, ਭਾਗ ਦਿਆਂ ਦਿਲਦਾਰਾ, ਖਿੱਚ ਲੈ ਬਾਂਹ ਫੜ ਕੇ। ਨਿੱਕੀ ਨਿੱਕੀ ਕਣੀ ਦਾ ਮੀਂਹ ਬਰਸੇਂਦਾ, ਨਿੱਕੀ ਨਿੱਕੀ ਕਣੀ ਦਾ ਮੀਂਹ ਬਰਸੇਂਦਾ, ਗੋਡੇ ਗੋਡੇ ਗਾਰਾ।
ਗੋਡੇ ਗੋਡੇ ਤਾਰਾ, ਭਿੱਜ ਗਈ ਮੈਂ ਮਿੱਤਰਾ, ਭਿੱਜ ਗਿਆ ਹੁਸਨ ਕੁਆਰਾ, ਭਿੱਜ ਗਈ ਮੈਂ ਮਿੱਤਰਾ, ਭਿੱਜ ਗਿਆ ਹੁਸਨ ਕੁਆਰਾ, ਭਿੱਜ ਗਈ ਮੈਂ ਮਿੱਤਰਾ। ਨਿੱਕੀ ਨਿੱਕੀ ਕਣੀ ਦਾ ਮੀਂਹ ਵਰਸੇਂਦਾ, ਨਿੱਕੀ ਨਿੱਕੀ ਕਣੀ ਦਾ ਮੀਂਹ ਵਰਸੇਂਦਾ, ਧੂੜ ਜਿਹੀ ਹੈ ਪੈਂਦੀ, ਧੂੜ ਜਿਹੀ ਹੈ ਪੈਂਦੀ, ਅੱਜ ਦੇ ਮੁੰਡਿਆਂ ਦੀ ਅੱਖ ਕੁੜੀਆਂ ਵਿੱਚ ਰਹਿੰਦੀ, ਅੱਜ ਦੇ ਮੁੰਡਿਆਂ ਦੀ ਅੱਖ ਕੁੜੀਆਂ ਵਿੱਚ ਰਹਿੰਦੀ, ਅੱਜ ਦੇ ਮੁੰਡਿਆਂ ਦੀ।
ਵਾਹ ਨਾ ਕਰਦੀਆਂ ਹੋਈਆਂ ਰੌਣਕ ਲਗਾਉਂਦੀਆਂ। ਇਸ ਇਸ ਤਰ੍ਹਾਂ ਇਹ ਰੌਣਕ ਭਰਿਆ ਤਿਉਹਾਰ ਹਰ ਸਾਲ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਹੁਣ ਇਸ ਤਿਉਹਾਰ ਦਾ ਥੋੜਾ ਜਿਹਾ ਰੂਪ ਬਦਲ ਚੁੱਕਿਆ ਹੈ, ਪਰ ਫੇਰ ਵੀ ਸਾਨੂੰ ਇਸ ਤਰ੍ਹਾਂ ਦੇ ਤਿਉਹਾਰ ਜ਼ਰੂਰ ਮਨਾਉਣੇ ਚਾਹੀਦੇ ਆ, ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਔਰ ਬੱਚਿਆਂ ਨੂੰ ਸਾਡੇ ਸੱਭਿਆਚਾਰ ਦਾ ਪਤਾ ਚੱਲੇ। ਅਤੇ ਅਸੀਂ ਸਾਰੇ ਸਾਡੀਆਂ ਭੈਣਾਂ ਰੀਟਾ ਸ਼ਰਮਾ, ਪ੍ਰਵੀਨ ਸ਼ਰਮਾ ਤੇ ਜਸਮੀਨ ਕੌਰ ਭੈਣ ਜੀ ਨੂੰ ਬਹੁਤ ਬਹੁਤ thank you ਕਰਦੇ ਹਾਂ, ਕਿਉਂਕਿ ਉਹ ਅੱਗੇ ਵੱਧ ਚੜ੍ਹ ਕੇ ਇਸ ਪ੍ਰੋਗਰਾਮਾਂ ਦੇ ਅੱਗੇ ਹੁੰਦੀਆਂ ਹਨ। ਹੁਣ ਸਮਾਂ ਨਾ ਜ਼ਿਆਦਾ ਲੈਂਦੇ ਹੋਏ ਅਸੀਂ ਅਸੀਂ ਇਹ ਤਿਉਹਾਰ ਭਗਵਤੀ ਸ਼ਕਤੀ ਪੀਠ ਦੇ ਮੰਦਿਰ ਦੇ ਆਂਗਣ ਦੇ ਵਿੱਚ ਮਨਾ ਰਹੇ ਹਾਂ ਤੇ ਸਾਰੇ ਹੀ ਰਲ ਮਿਲ ਕੇ ਬਹੁਤ ਰੌਣਕਾਂ ਲਗਾਉਂਦੇ ਆ ਤੇ ਪਸੰਦ ਕਰਦੇ ਨੇ। ਪੰਜਾਬ ਮੇਲਿਆਂ ਤੇ ਤਿਉਹਾਰਾਂ ਦੀ ਧਰਤੀ ਹੈ। ਇੱਥੇ ਹਰ ਤਿਉਹਾਰ ਪੂਰੇ ਜੋਸ਼ ਦੇ ਤੇ ਉਸਤਾ- ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਤੀਆਂ ਦਾ ਤਿਉਹਾਰ ਵੀ ਇਹਨਾਂ ਵਿੱਚੋਂ ਇੱਕ ਹੈ, ਜੋ ਪੰਜਾਬੀ ਸੱਭਿਆਚਾਰ ਦਾ ਅਣਭਿੱਗ ਅੰਗ ਹੈ। ਇਹ ਤਿਉਹਾਰ ਸਾਉਣ ਮਹੀਨੇ ਤੋਂ ਸ਼ੁਰੂ ਹੁੰਦਾ ਹੈ। ਪੰਜਾਬ ਦੇ ਹਰ ਪਿੰਡ ਦੇ ਦਿਲ ਦੇ ਵਿੱਚ ਨੇ ਰੜਕਦੀਆਂ, ਇਸ ਚਰਖੇ ਦੀਆਂ ਮੇਖਾਂ ਵੇ ਮੈਂ ਤੈਨੂੰ ਯਾਦ।
ਕਰਾਂ ਜਦ ਚੜ ਕੇ ਵੱਲ ਵੇਖਾਂ, ਵੇ ਮੈਂ ਤੈਨੂੰ ਯਾਦ ਕਰਾਂ ਜਦ ਚੜ ਕੇ ਵੱਲ ਵੇਖਾਂ।